ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਗੁਰੂ ਪਿਆਰੀ ਸਾਧ ਸੰਗਤ ਜੀਓ,
ਗੁਰੂ ਪਿਆਰੀ ਸਾਧ ਸੰਗਤ ਜੀਓ,
ਅੱਜ ਅਸੀਂ ਇਸ ਵੀਡੀਓ ਵਿੱਚ
ਅੱਜ ਅਸੀਂ ਇਸ ਵੀਡੀਓ ਵਿੱਚ
ਆਪ ਜੀ ਨੂੰ ਦੱਸਾਂਗੇ
ਆਪ ਜੀ ਨੂੰ ਦੱਸਾਂਗੇ
ਕਿ ਧਨ ਦੀ ਜਿਹੜੀ ਪ੍ਰਾਪਤੀ ਹੈ, ਪੈਸੇ ਕਿਵੇਂ ਇਕੱਠੇ ਹੁੰਦੇ ਹੈ,
ਕਿ ਧਨ ਦੀ ਜਿਹੜੀ ਪ੍ਰਾਪਤੀ ਹੈ, ਪੈਸੇ ਕਿਵੇਂ ਇਕੱਠੇ ਹੁੰਦੇ ਹੈ,
ਵੀ ਧਨ ਦੀ ਕਦੇ ਥੁੜ ਨਾ ਆਵੇ।
ਵੀ ਧਨ ਦੀ ਕਦੇ ਥੁੜ ਨਾ ਆਵੇ।
ਬੜੇ ਸੱਜਣ ਕਹਿੰਦੇ ਐ, ਬੜੇ ਜਣੇ ਕਹਿੰਦੇ ਐ ਕਿ ਅਸੀਂ ਬੜਾ ਕੰਮ ਕਰਦੇ ਹਾਂ, ਸਾਡੇ ਕੋਲੇ ਪੈਸਾ ਨਹੀਂ ਰਹਿੰਦਾ, ਮਾਇਆ ਰਹਿੰਦੀ ਨਹੀਂ,
ਬੜੇ ਸੱਜਣ ਕਹਿੰਦੇ ਐ, ਬੜੇ ਜਣੇ ਕਹਿੰਦੇ ਐ ਕਿ ਅਸੀਂ ਬੜਾ ਕੰਮ ਕਰਦੇ ਹਾਂ, ਸਾਡੇ ਕੋਲੇ ਪੈਸਾ ਨਹੀਂ ਰਹਿੰਦਾ, ਮਾਇਆ ਰਹਿੰਦੀ ਨਹੀਂ,
ਬਰਕਤ ਨਹੀਂ ਕਰਦੀ।
ਬਰਕਤ ਨਹੀਂ ਕਰਦੀ।
ਤੇ ਅਸੀਂ ਤੁਹਾਨੂੰ ਅੱਜ ਦੱਸਾਂਗੇ ਕਿ ਪੈਸਾ ਜਿਹੜਾ ਕਿਵੇਂ ਕਮਾਉਣਾ ਹੈ ਤੇ ਪੈਸੇ ਕਮਾਉਣ ਦੀ ਕੀ ਜੁਗਤੀ ਹੈ,
ਤੇ ਤੁਹਾਨੂੰ ਅੱਜ ਦੱਸਾਂਗੇ ਕਿ ਪੈਸਾ ਜਿਹੜਾ ਕਿਵੇਂ ਕਮਾਉਣਾ ਹੈ ਤੇ ਪੈਸੇ ਕਮਾਉਣ ਦੀ ਕੀ ਜੁਗਤੀ ਹੈ,
ਪੈਸਾ ਕਿਵੇਂ ਸਾਡੇ ਕੋਲ ਰਹੂਗਾ।
ਪੈਸਾ ਕਿਵੇਂ ਸਾਡੇ ਕੋਲ ਰਹੂਗਾ।
ਬੜੇ ਸੱਜਣਾਂ ਦਾ ਇਹ ਮੈਸੇਜ ਸੀ ਸਾਨੂੰ ਆਉਂਦਾ ਕਿ ਇਸ ਗੱਲ ਤੇ ਜ਼ਰੂਰ ਤੁਸੀਂ ਇੱਕ ਵੀਡੀਓ ਜਿਹੜੀ ਬਣਾਓ ਹੈ, ਬਣਾਉਣੀ ਤੁਸੀਂ ਬਣਾਓ, ਕਿਉਂਕਿ ਅਸੀਂ ਲੋਕ ਜਿਹੜੇ ਆ ਭਟਕ ਗਏ, ਕਦੇ ਕਿੱਧਰ ਕਦੇ ਕਿੱਧਰ ਜਾਂਦੇ ਆ, ਵੀ ਸਾਡੇ ਵੀ ਮਾਇਆ ਬੜੀ ਆਉਂਦੀ ਖੜ੍ਹਦੀ ਨਹੀਂ, ਅਸੀਂ ਕਮਾਈ ਬੜੀ ਕਰਦੇ ਹਾਂ, ਬਿਮਾਰੀ ਸ਼ਮਾਰੀ ਪੈਸਾ ਸਾਰਾ ਲੱਗ ਜਾਂਦਾ, ਪਰ ਪੈਸਾ ਘਰੇ ਨਹੀਂ ਖੜ੍ਹਦਾ,
ਬੜੇ ਸੱਜਣਾਂ ਦਾ ਇਹ ਮੈਸੇਜ ਸੀ ਸਾਨੂੰ ਆਉਂਦਾ ਕਿ ਇਸ ਗੱਲ ਤੇ ਜ਼ਰੂਰ ਤੁਸੀਂ ਇੱਕ ਵੀਡੀਓ ਜਿਹੜੀ ਬਣਾਓ ਹੈ, ਬਣਾਉਣੀ ਤੁਸੀਂ ਬਣਾਓ, ਕਿਉਂਕਿ ਅਸੀਂ ਲੋਕ ਜਿਹੜੇ ਆ ਭਟਕ ਗਏ, ਕਦੇ ਕਿੱਧਰ ਕਦੇ ਕਿੱਧਰ ਜਾਂਦੇ ਆ, ਵੀ ਸਾਡੇ ਵੀ ਮਾਇਆ ਬੜੀ ਆਉਂਦੀ ਖੜ੍ਹਦੀ ਨਹੀਂ, ਅਸੀਂ ਕਮਾਈ ਬੜੀ ਕਰਦੇ ਹਾਂ, ਬਿਮਾਰੀ ਸ਼ਮਾਰੀ ਪੈਸਾ ਸਾਰਾ ਲੱਗ ਜਾਂਦਾ, ਪਰ ਪੈਸਾ ਘਰੇ ਨਹੀਂ ਖੜ੍ਹਦਾ,
ਆਉਣ ਤੋਂ ਪਹਿਲਾਂ ਹੀ ਲੱਗ ਜਾਂਦਾ।
ਆਉਣ ਤੋਂ ਪਹਿਲਾਂ ਹੀ ਲੱਗ ਜਾਂਦਾ।
ਇਹ ਬਹੁਤੇ ਜਣਿਆਂ ਦੇ ਘਰਾਂ ਵਿੱਚ ਇਹ ਸਮੱਸਿਆ ਹੈਗੀ ਹੈ।
ਇਹ ਬਹੁਤੇ ਜਣਿਆਂ ਦੇ ਘਰਾਂ ਵਿੱਚ ਇਹ ਸਮੱਸਿਆ ਹੈਗੀ ਹੈ।
ਅਸੀਂ ਤੁਹਾਨੂੰ ਇਹਦਾ ਹੱਲ ਅੱਜ ਦੱਸਾਂਗੇ ਵੀ ਇਹਦਾ ਹੱਲ ਕੀ ਹੈ, ਵੀ ਪੈਸਾ ਕਿਵੇਂ ਖੜੂਗਾ,
ਅਸੀਂ ਤੁਹਾਨੂੰ ਇਹਦਾ ਹੱਲ ਅੱਜ ਦੱਸਾਂਗੇ ਵੀ ਇਹਦਾ ਹੱਲ ਕੀ ਹੈ, ਵੀ ਪੈਸਾ ਕਿਵੇਂ ਖੜੂਗਾ,
ਪੈਸਾ ਸਾਡੇ ਘਰੇ ਕਿਵੇਂ ਆਊਗਾ, ਪੈਸਾ ਕਿਵੇਂ ਇਕੱਠਾ ਹੋਊਗਾ ਤੇ ਬਰਕਤ ਕਿਵੇਂ ਹੋਊਗੀ।
ਪੈਸਾ ਸਾਡੇ ਘਰੇ ਕਿਵੇਂ ਆਊਗਾ, ਪੈਸਾ ਕਿਵੇਂ ਇਕੱਠਾ ਹੋਊਗਾ ਤੇ ਬਰਕਤ ਕਿਵੇਂ ਹੋਊਗੀ।
ਤੇ ਮੈਂ ਬੇਨਤੀ ਕਰਾਂਗਾ ਸਾਰਿਆਂ ਨੂੰ, ਸਰੋਤਿਆਂ ਨੂੰ, ਜਿਹੜੇ ਪਿਆਰ ਕਰਨ ਵਾਲੇ ਸਾਰੇ, ਵੀ ਤੁਸੀਂ ਸਾਡੇ ਇਸ ਚੈਨਲ ਨੂੰ J S T V ਤੇਰਾਂ ਤੇਰਾਂ ਨੂੰ ਜ਼ਰੂਰ ਸਬਸਕ੍ਰਾਈਬ ਕਰੋ ਤੇ ਨਾਲ ਸ਼ੇਅਰ ਵੀ ਕਰ ਦਿਆ ਕਰੋ, ਕਿਉਂਕਿ ਅਸੀਂ ਬੜੀ ਮਿਹਨਤ ਨਾਲ ਇਹ ਵੀਡੀਓ ਤਿਆਰ ਕਰਦੇ ਹਾਂ ਤੇ ਤੁਹਾਡੇ ਜਿਹੜੇ ਵਿਚਾਰ ਹੈ, ਤੁਹਾਡੇ ਸਵਾਲ ਹੈ, ਜੋ ਤੁਸੀਂ ਸਾਨੂੰ ਸੁਨੇਹਾ ਲਾਉਂਦੇ ਹੋ, ਅਸੀਂ ਉਹਦੇ ਆਧਾਰ 'ਤੇ ਫਿਰ ਵੀਡੀਓ ਜਿਹੜੀ ਬਣਾਉਂਦੇ ਹਾਂ।
ਤੇ ਮੈਂ ਬੇਨਤੀ ਕਰਾਂਗਾ ਸਾਰਿਆਂ ਨੂੰ, ਸਰੋਤਿਆਂ ਨੂੰ, ਜਿਹੜੇ ਪਿਆਰ ਕਰਨ ਵਾਲੇ ਸਾਰੇ, ਕਿ ਤੁਸੀਂ ਸਾਡੇ ਇਸ ਚੈਨਲ G S T V ਤੇਰਾਂ ਤੇਰਾਂ ਨੂੰ ਜ਼ਰੂਰ ਸਬਸਕ੍ਰਾਈਬ ਕਰੋ, ਨਾਲ ਸ਼ੇਅਰ ਵੀ ਕਰ ਦਿਆ ਕਰੋ, ਕਿਉਂਕਿ ਅਸੀਂ ਬੜੀ ਮਿਹਨਤ ਨਾਲ ਇਹ ਵੀਡੀਓ ਤਿਆਰ ਕਰਦੇ ਹਾਂ ਤੇ ਤੁਹਾਡੇ ਜਿਹੜੇ ਵਿਚਾਰ ਹੈ, ਤੁਹਾਡੇ ਸਵਾਲ ਹੈ, ਜੋ ਤੁਸੀਂ ਸਾਨੂੰ ਸੁਨੇਹਾ ਲਾਉਂਦੇ ਹੋ, ਅਸੀਂ ਉਹਦੇ ਆਧਾਰ 'ਤੇ ਫਿਰ ਵੀਡੀਓ ਜਿਹੜੀ ਬਣਾਉਂਦੇ ਹਾਂ।
ਬੜੀ ਮਿਹਨਤ ਕਰਨੀ ਪੈਂਦੀ ਹੈ।
ਬੜੀ ਮਿਹਨਤ ਕਰਨੀ ਪੈਂਦੀ ਹੈ।
ਤੇ ਪਿਆਰਿਓ, ਆਪਾਂ ਅੱਜ ਗੱਲ ਕਰਨ ਜਾ ਰਹੇ ਹਾਂ ਵੀ ਪੈਸਾ ਕਿਵੇਂ ਆਊ ਘਰੇ, ਧਨ ਦੀ ਪ੍ਰਾਪਤੀ ਕਿਵੇਂ ਹੋਊਗੀ।
ਤੇ ਪਿਆਰਿਓ, ਆਪਾਂ ਅੱਜ ਗੱਲ ਕਰਨ ਜਾ ਰਹੇ ਹਾਂ ਪੈਸਾ ਕਿਵੇਂ ਆਊ ਘਰੇ, ਧਨ ਦੀ ਪ੍ਰਾਪਤੀ ਕਿਵੇਂ ਹੋਊਗੀ।
ਇਹ ਪੰਚਮ ਪਾਤਸ਼ਾਹ ਗੁਰੂ ਅਰਜਨ ਦੇਵ ਜੀ ਮਹਾਰਾਜ, ਉਹਨਾਂ ਦਾ ਸ਼ਬਦ
ਇਹ ਪੰਚਮ ਪਾਤਸ਼ਾਹ ਗੁਰੂ ਅਰਜਨ ਦੇਵ ਜੀ ਮਹਾਰਾਜ, ਉਹਨਾਂ ਦਾ ਸ਼ਬਦ
ਉਹ ਆਪਾਂ ਨੂੰ ਅੰਤਰ ਧਿਆਨ ਹੋ ਕੇ ਗੁਰੂ ਅਰਜਨ ਦੇਵ ਜੀ ਮਹਾਰਾਜ ਜੀ ਤੇ ਪੂਰਨ ਸ਼ਰਧਾ ਰੱਖ ਕੇ ਪਾਠ ਕਰਨਾ ਪੈਣਾ, ਜਾਪ ਕਰਨਾ ਪਵੇਗਾ ਤੁਹਾਨੂੰ ਤੇ ਬੜੀ ਬਰਕਤ ਆਊਗੀ।
ਉਹ ਆਪਾਂ ਨੂੰ ਅੰਤਰ ਧਿਆਨ ਹੋ ਕੇ ਗੁਰੂ ਅਰਜਨ ਦੇਵ ਜੀ ਮਹਾਰਾਜ ਜੀ ਤੇ ਪੂਰਨ ਸ਼ਰਧਾ ਰੱਖ ਕੇ ਪਾਠ ਕਰਨਾ ਪੈਣਾ, ਜਾਪ ਕਰਨਾ ਪਵੇਗਾ ਤੁਹਾਨੂੰ ਤੇ ਬੜੀ ਬਰਕਤ ਆਊਗੀ।
ਹਕੀਕਤ ਹੈ, ਪਿਆਰ ਨਾਲ ਕਰਿਓ ਜਾਪ।
ਹਕੀਕਤ ਹੈ, ਪਿਆਰ ਨਾਲ ਕਰਿਓ ਜਾਪ।
ਤੇ ਬੇਨਤੀ ਕਰਾਂਗਾ ਵੀ ਇਹ ਜਿਹੜਾ ਸ਼ਬਦ ਆਪਾਂ ਤੁਹਾਨੂੰ ਦੱਸਣ ਜਾ ਰਹੇ ਹਾਂ, ਇਹਦੀ ਕੁਛ ਕੁ ਮਰਿਆਦਾ ਹੈ।
ਤੇ ਬੇਨਤੀ ਕਰਾਂਗਾ ਵੀ ਇਹ ਜਿਹੜਾ ਸ਼ਬਦ ਆਪਾਂ ਤੁਹਾਨੂੰ ਦੱਸਣ ਜਾ ਰਹੇ ਹਾਂ, ਇਹਦੀ ਕੁਛ ਕੁ ਮਰਿਆਦਾ ਹੈ।
ਤੁਸੀਂ ਅੱਸੀ ਦਿਨਾਂ ਵਿੱਚ
ਤੁਸੀਂ ਅੱਸੀ ਦਿਨਾਂ ਵਿੱਚ
ਚਾਲੀ ਹਜ਼ਾਰ ਇਹਦਾ ਪਾਠ ਕਰਨਾ ਤੇ ਭੁੰਜੇ ਬਹਿ ਕੇ ਕੋਈ ਗਦੇਲਾ ਵਿਛਾ ਲਓ, ਕੋਈ ਕੰਬਲ ਵਿਛਾ ਲਓ, ਜਿਵੇਂ ਤੁਹਾਨੂੰ ਸਹੀ ਲੱਗੇ ਉਵੇਂ ਕਰ ਲਓ।
ਚਾਲੀ ਹਜ਼ਾਰ ਇਹਦਾ ਪਾਠ ਕਰਨਾ ਤੇ ਭੁੰਜੇ ਬਹਿ ਕੇ ਕੋਈ ਗਦੇਲਾ ਵਿਛਾ ਲਓ, ਕੋਈ ਕੰਬਲ ਵਿਛਾ ਲਓ, ਜਿਵੇਂ ਤੁਹਾਨੂੰ ਸਹੀ ਲੱਗੇ ਉਵੇਂ ਕਰ ਲਓ।
ਤੇ ਕੋਲੇ ਕੋਈ ਧੂਫ ਲਾ ਲਓ, ਅਗਰਬੱਤੀ ਲਾ ਲਓ ਤੇ ਜਲ ਰੱਖੋ ਕੋਲੇ, ਅੰਮ੍ਰਿਤ ਬਣ ਜਾਂਦਾ ਬਾਣੀ ਨਾਲ।
ਤੇ ਕੋਲੇ ਕੋਈ ਧੂਫ ਲਾ ਲਓ, ਅਗਰਬੱਤੀ ਲਾ ਲਓ ਤੇ ਜਲ ਰੱਖੋ ਕੋਲੇ, ਅੰਮ੍ਰਿਤ ਬਣ ਜਾਂਦਾ ਬਾਣੀ ਨਾਲ।
ਉਹ ਅੰਮ੍ਰਿਤ ਜਲ ਤੁਸੀਂ ਛਕੋ, ਘਰੇ ਛੱਟੇ ਮਾਰੋ
ਉਹ ਅੰਮ੍ਰਿਤ ਜਲ ਤੁਸੀਂ ਛਕੋ, ਘਰੇ ਛੱਟੇ ਮਾਰੋ
ਤੇ ਪ੍ਰੇਮ ਨਾਲ ਤੁਸੀਂ ਜਪਣਾ।
ਤੇ ਪ੍ਰੇਮ ਨਾਲ ਤੁਸੀਂ ਜਪਣਾ।
ਬੜੀ ਸ਼ਕਤੀਸ਼ਾਲੀ ਸ਼ਬਦ ਹੈ ਇਹ, ਬਰਕਤ ਪਾਉਂਦਾ ਪਿਆਰਿਓ।
ਬੜੀ ਸ਼ਕਤੀਸ਼ਾਲੀ ਸ਼ਬਦ ਹੈ, ਇਹ ਬਰਕਤ ਪਾਉਂਦਾ ਪਿਆਰਿਓ।
ਤੇ ਤੁਸੀਂ ਥਾਂ ਥਾਂ ਨਾ ਭਟਕੋ, ਚੇਲੇ ਚਮਟਿਆਂ ਕੋਲੇ ਨਾ ਜਾਓ, ਵਹਿਮਾਂ 'ਚ ਨਾ ਪਵੋ।
ਤੇ ਤੁਸੀਂ ਥਾਂ ਥਾਂ ਨਾ ਭਟਕੋ, ਚੇਲੇ ਚਮਟਿਆਂ ਕੋਲੇ ਨਾ ਜਾਓ, ਵਹਿਮਾਂ 'ਚ ਨਾ ਪਵੋ।
ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਤੇ ਅਕੀਦਾ ਰੱਖ ਕੇ, ਭਰੋਸਾ ਰੱਖ ਕੇ ਗੁਰੂ ਅਰਜਨ ਦੇਵ ਜੀ ਮਹਾਰਾਜ ਜੀ ਤੇ ਇਹ ਸ਼ਬਦ ਪੜ੍ਹੋ
ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਤੇ ਅਕੀਦਾ ਰੱਖ ਕੇ, ਭਰੋਸਾ ਰੱਖ ਕੇ ਗੁਰੂ ਅਰਜਨ ਦੇਵ ਜੀ ਮਹਾਰਾਜ ਜੀ ਤੇ ਇਹ ਸ਼ਬਦ ਪੜ੍ਹੋ
ਤੇ ਪਿਆਰ ਨਾਲ ਆਪਾਂ ਸ਼ਬਦ ਸਰਵਣ ਕਰਦੇ ਹਾਂ।
ਤੇ ਪਿਆਰ ਨਾਲ ਆਪਾਂ ਸ਼ਬਦ ਸਰਵਣ ਕਰਦੇ ਹਾਂ।
ਜਿਹੜਾ ਸ਼ਬਦ ਆਪਾਂ ਮਾਇਆ ਵਾਸਤੇ ਵੀ ਗੁਰੂ ਸਾਹਿਬ ਕਿਰਪਾ ਕਰਨ ਮਾਇਆ ਇਕੱਠੀ ਹੋਵੇ, ਕਿਉਂਕਿ ਕੋਈ ਵੀ ਜਿਹੜਾ ਕਾਰਜ ਹੈ ਉਹ ਮਾਇਆ ਨਾਲ ਹੁੰਦਾ ਹੈ।
ਜਿਹੜਾ ਸ਼ਬਦ ਆਪਾਂ ਮਾਇਆ ਵਾਸਤੇ ਵੀ ਗੁਰੂ ਸਾਹਿਬ ਕਿਰਪਾ ਕਰਨ ਮਾਇਆ ਇਕੱਠੀ ਹੋਵੇ, ਕਿਉਂਕਿ ਕੋਈ ਵੀ ਜਿਹੜਾ ਕਾਰਜ ਹੈ ਉਹ ਮਾਇਆ ਨਾਲ ਹੁੰਦਾ ਹੈ।
ਹਮ ਧਨਵੰਤ ਭਾਗਠ ਸਚ ਨਾਏ, ਹਰ ਗੁਣ ਗਾਵਹਿ ਸਹਿਜ ਸੁਭਾਏ।
ਹਮ ਧਨਵੰਤ ਭਾਗਟ ਸਚ ਨਾਏ, ਹਰ ਗੁਣ ਗਾਵਹਿ ਸਹਿਜ ਸੁਭਾਏ।
ਹਮ ਧਨਵੰਤ ਭਾਗਠ ਸਚ ਨਾਏ, ਹਰ ਗੁਣ ਗਾਵਹਿ ਸਹਿਜ ਸੁਭਾਏ।
ਹਮ ਧਨਵੰਤ ਭਾਗਟ ਸਚ ਨਾਏ, ਹਰ ਗੁਣ ਗਾਵੈ ਸਹਿਜ ਸੁਭਾਏ।
ਰਹਾਉ।
ਰਹਾਉ।
ਪਿਉ ਦਾਦੇ ਕਾ ਖੋਲ ਡਿਠਾ ਖਜ਼ਾਨਾ, ਤਾ ਮੇਰੇ ਮਨ ਭਇਆ ਨਿਦਾਨਾ।
ਪਿਉ ਦਾਦੇ ਕਾ ਖੋਲ ਡਿਠਾ ਖਜ਼ਾਨਾ, ਤਾ ਮੇਰੇ ਮਨ ਭਇਆ ਨਿਦਾਨਾ।
ਰਤਨ ਲਾਲ ਜਾ ਕਾ ਕਛੂ ਨਾ ਮੋਲ,
ਰਤਨ ਲਾਲ ਜਾ ਕਾ ਕਛੂ ਨਾ ਮੋਲ,
ਭਰੇ ਭੰਡਾਰ ਅਖੂਟ ਅਤੋਲ।
ਭਰੇ ਭੰਡਾਰ ਅਖੂਟ ਅਤੋਲ।
ਖਾਵ ਹੈ ਖਰਚ ਹੈ ਰਲ ਮਿਲ ਪਾਈ, ਤੋਟ ਨਾ ਆਵੈ ਵੱਧ ਧੋ ਜਾਈ।
ਖਾਵ ਹੈ ਖਰਚ ਹੈ ਰਲ ਮਿਲ ਪਾਈ, ਤੋਟ ਨਾ ਆਵੈ ਵੱਧ ਧੋ ਜਾਈ।
ਕਹੋ ਨਾਨਕ ਜਿਸ ਮਸਤਕ ਲੇਖ ਲਿਖਾਏ, ਸੋ ਏਤ ਖਜ਼ਾਨੈ ਲਿਆ ਰਲਾਏ।
ਕਹੋ ਨਾਨਕ ਜਿਸ ਮਸਤਕ ਲੇਖ ਲਿਖਾਏ, ਸੋ ਏਤ ਖਜ਼ਾਨੈ ਲਿਆ ਰਲਾਏ।
ਕਹੋ ਨਾਨਕ ਜਿਸ ਮਸਤਕ ਲੇਖ ਲਿਖਾਏ, ਸੋ ਏਤ ਖਜ਼ਾਨੈ ਲਿਆ ਰਲਾਏ।
ਕਹੋ ਨਾਨਕ ਜਿਸ ਮਸਤਕ ਲੇਖ ਲਿਖਾਏ, ਸੋ ਏਤ ਖਜ਼ਾਨੈ ਲਿਆ ਰਲਾਏ।
ਇਹ ਸ਼ਬਦ ਦਾ ਤੁਸੀਂ ਪਿਆਰਿਓ ਸੰਗਤ ਜੀ ਭਾਵਨਾ ਸਹਿਤ ਜਾਪ ਕਰੋ।
ਇਹ ਸ਼ਬਦ ਦਾ ਤੁਸੀਂ ਪਿਆਰਿਓ ਸੰਗਤ ਜੀ ਭਾਵਨਾ ਸਹਿਤ ਜਾਪ ਕਰੋ।
ਜੇ ਕੋਈ ਤੁਸੀਂ ਸਾਡੇ ਕੋਲੋਂ ਸਵਾਲ ਪੁੱਛਣਾ ਚਾਹੁੰਦੇ ਹੋ ਤੇ ਕਮੈਂਟ ਬਾਕਸ ਵਿੱਚ ਤੁਸੀਂ ਆਪਣਾ ਸਵਾਲ ਸਾਨੂੰ ਭੇਜੋ ਤੇ ਅਸੀਂ ਕੋਸ਼ਿਸ਼ ਕਰਾਂਗੇ ਵੀ ਤੁਹਾਡੇ ਸਵਾਲਾਂ ਦਾ ਜਿਹੜਾ ਜਵਾਬ ਦੇਵਾਂਗੇ।
ਜੇ ਕੋਈ ਤੁਸੀਂ ਸਾਡੇ ਕੋਲੋਂ ਸਵਾਲ ਪੁੱਛਣਾ ਚਾਹੁੰਦੇ ਹੋ ਤੇ ਕਮੈਂਟ ਬਾਕਸ ਵਿੱਚ ਤੁਸੀਂ ਆਪਣਾ ਸਵਾਲ ਸਾਨੂੰ ਭੇਜੋ ਤੇ ਅਸੀਂ ਕੋਸ਼ਿਸ਼ ਕਰਾਂਗੇ ਵੀ ਤੁਹਾਡੇ ਸਵਾਲਾਂ ਦਾ ਜਿਹੜਾ ਜਵਾਬ ਦੇਵਾਂਗੇ।
ਤੇ ਕੋਈ ਵੀ ਤੁਸੀਂ ਸਵਾਲ ਜਵਾਬ ਕਰਨਾ ਚਾਹੁੰਦੇ ਹੋ ਸ਼ਬਦ ਪ੍ਰਥਾਏ ਜਾਂ ਵਿਧੀ ਪ੍ਰਥਾਏ, ਤੇ ਆਪ ਜੀ ਦਾ ਅਸੀਂ ਪੂਰਾ ਸਹਿਯੋਗ ਕਰਾਂਗੇ।
ਤੇ ਕੋਈ ਵੀ ਤੁਸੀਂ ਸਵਾਲ ਜਵਾਬ ਕਰਨਾ ਚਾਹੁੰਦੇ ਹੋ ਸ਼ਬਦ ਪ੍ਰਥਾਏ ਜਾਂ ਵਿਧੀ ਪ੍ਰਥਾਏ, ਤੇ ਆਪ ਜੀ ਦਾ ਅਸੀਂ ਪੂਰਾ ਸਹਿਯੋਗ ਕਰਾਂਗੇ।
ਤੇ ਦੁਬਾਰਾ ਫਿਰ ਅਰਜ਼ ਕਰਾਂਗੇ ਜੀ, ਸਾਡੇ ਚੈਨਲ J S T V ਤੇਰਾਂ ਤੇਰਾਂ ਤੇ ਸਾਰੇ ਜਣੇ ਜੁੜੋ, ਸ਼ੇਅਰ ਕਰੋ, ਕਮੈਂਟ ਵਿੱਚ ਵਾਹਿਗੁਰੂ ਲਿਖੋ ਤੇ ਹੋਈਆਂ ਭੁੱਲਾਂ ਦੀ ਖਿਮਾ ਜੀ।
ਤੇ ਦੁਬਾਰਾ ਫਿਰ ਅਰਜ਼ ਕਰਾਂਗੇ ਜੀ, ਸਾਡੇ channel J S T V ਤੇਰਾਂ ਤੇਰਾਂ ਤੇ ਸਾਰੇ ਜਾਣੇ ਜੁੜੋ, ਸ਼ੇਅਰ ਕਰੋ, ਕਮੈਂਟ ਵਿੱਚ ਵਾਹਿਗੁਰੂ ਲਿਖੋ ਤੇ ਹੋਈਆਂ ਭੁੱਲਾਂ ਦੀ ਖਿਮਾ ਜੀ।
ਸੋ ਅਗਲੀ ਵੀਡੀਓ ਫਿਰ ਆਪਾਂ ਹੋਰ ਸ਼ਬਦ ਨਾਲ ਪਾਵਾਂਗੇ, ਨਵੇਂ ਸ਼ਬਦ ਨਾਲ।
ਸੋ ਅਗਲੀ ਵੀਡੀਓ ਫਿਰ ਆਪਾਂ ਹੋਰ ਸ਼ਬਦ ਨਾਲ ਪਾਵਾਂਗੇ, ਨਵੇਂ ਸ਼ਬਦ ਨਾਲ।
ਸੋ ਆਪ ਜੀ ਤੋਂ ਭੁੱਲਾਂ ਦੀ ਮਾਫੀ, ਗੁਰੂ ਸਾਹਿਬ ਕਿਰਪਾ ਕਰਨ, ਸਮੱਤ ਬਖਸ਼ਣ।
ਸੋ ਆਪ ਜੀ ਤੋਂ ਭੁੱਲਾਂ ਦੀ ਮਾਫੀ, ਗੁਰੂ ਸਾਹਿਬ ਕਿਰਪਾ ਕਰਨ, ਸਮੱਤ ਬਖਸ਼ਣ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।